ਬੱਚਿਆਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰਨ ਵਾਲੀ ਸੰਸਥਾ ਮਾਕਾ ਮਲੇਰਕੋਟਲੇ ਦੇ ਅਬਰੋਡ ਕੰਸਲਟੈਂਟਸ ਦੀ ਸੰਸਥਾ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਸਥਾਨਕ ਰੋਟਰੀ ਕਲੱਬ ਵਿਖੇ ਕੀਤਾ ਗਿਆ। ਇਸ ਸੰਸਥਾ ਦੇ ਪ੍ਰਧਾਨ ਅਚਿੰਤ ਗੋਇਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਇੱਕ ਨੋਬਲ ਕੰਮ ਕਰ ਰਹੇ ਹਨ ਅਤੇ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਾਈ ਦੇ ਨਾਲ-ਨਾਲ ਰੁਜ਼ਗਾਰ ਪ੍ਰਾਪਤੀ ਦੇ ਵਿੱਚ ਵੀ ਸਹਾਇਤਾ ਕਰ ਰਹੇ ਹਨ। ਉਹਨਾਂ ਕਿਹਾ ਕਿ ਕੁਝ ਲੋਕ ਉਹਨਾਂ ਨੂੰ ਗਲਤ ਸ਼ਬਦਾਵਲੀ ਦੇ ਨਾਲ ਬੁਲਾਉਂਦੇ ਹਨ, ਜੋ ਕਿ ਗਲਤ ਹੈ। ਉਹਨਾਂ ਸਰਕਾਰ ਤੋਂ ਅਪੀਲ ਕੀਤੀ ਕਿ ਅਜਿਹੇ ਏਜੰਟਾਂ ਨੂੰ ਧਮਕਾਉਣ ਵਾਲੇ ਲੋਕਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਅਬਰੋਡ ਕੰਸਲਟੈਂਟਸ ਖੁੱਲ੍ਹ ਕੇ ਆਪਣਾ ਕੰਮ ਕਰ ਸਕਣ।
ਕੀ ਕਰਦੇ ਆ ਵੀ ਜਿਹੜੀਆਂ ਇਦਾਂ ਦੀਆਂ ਐਸੋਸੀਏਸ਼ਨ ਹੈਗੀਆਂ ਨੇ ਜਾਂ ਇਦਾਂ ਦੇ ਲੋਕ ਨੇ, ਉਹਨਾਂ ਤੇ ਠੱਲ ਪਾਈ ਜਾਵੇ, ਉਹਨਾਂ ਨੂੰ ਸਰਕਾਰ।
ਤੇ ਅਸੀਂ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਉਹ ਇਹਨਾਂ ਤੇ ਜ਼ਰੂਰ ਕੰਟਰੋਲ ਕਰਨ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਧਿਆਨ ਚ ਨਹੀਂ ਹੈ। ਸੋ ਸਾਡੀ ਜਿਹੜੀ ਇੱਜ਼ਤ ਹੈ, ਅਸੀਂ ਆਪਣੀ ਇੱਜ਼ਤ ਬਚਾਉਣ ਲਈ ਅੱਜ ਮੀਡੀਆ ਦਾ ਜਿਹੜਾ ਸਹਾਰਾ ਲਿਆ।
ਕੀ ਇੱਜ਼ਤ ਕੀ ਹੈ ਜਿਹੜੀ ਇਹ ਜੀ ਗੱਲਬਾਤ ਤੁਸੀਂ ਕਰ ਰਹੇ ਹੋ?
ਸਾਡੇ ਕੋਲ ਇਹ ਰੈਪੂਟੇਸ਼ਨ ਜੀ, ਕਿ ਬੱਚੇ ਨੂੰ ਸਾਡਾ ਬਾਹਰ ਭੇਜਣ ਦਾ ਕੰਮ ਹੈ। ਅਸੀਂ ਬੱਚੇ ਨੂੰ ਬਾਹਰ ਭੇਜਦੇ ਹਾਂ ਤਾਂ ਜੋ ਬਣਦੀ ਫੀਸ ਹੈ, ਅਸੀਂ ਉਹ ਲੈਂਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਸਾਡੇ ਤੋਂ ਫੋਨ ਕਰਕੇ ਫੋਨ ਕੀਤਾ ਜਾਂਦਾ ਕਿ ਆ ਸਾਡੇ ਪੈਸੇ ਬੱਚੇ ਦੇ ਵਾਪਸ ਮੋੜੇ ਜਾਣ ਜਾਂ ਤੁਸੀਂ ਬੱਚੇ ਤੋਂ ਪੈਸੇ ਵੱਧ ਲੈ ਲਏ। ਜੋ ਇਸ ਤਰ੍ਹਾਂ ਦੇ, ਸੋ ਕਈ ਤਰ੍ਹਾਂ ਦੇ ਰੀਜ਼ਨ ਹੁੰਦੇ ਜੀ ਜਿਨ੍ਹਾਂ ਕਰਕੇ ਸਾਨੂੰ ਧਮਕੀਆਂ ਦਿੱਤੀਆਂ।
ਕੀ ਇਸ ਟਾਈਮ ਕੋਈ ਕੰਪਲੇਂਟ ਆਈ ਹੈ ਤੁਹਾਡੇ ਖਿਲਾਫ ਜਿਹੜੀ ਤੁਸੀਂ ਇੱਦਾਂ ਦੀ ਗੱਲ ਕਰ ਰਹੇ ਹੋ?
ਨਹੀਂ, ਇਹਨਾਂ ਦਾ ਇੱਕ ਰਜੇਸ਼ ਜੀ ਦਾ, ਰਜੇਸ਼ ਦੱਸੋ ਸੀ ਜਿਹੜਾ ਕੇਸ।
ਹਾਂ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਉਹ ਹੈਗੀ ਸਰਕਾਰ ਦੇ ਅੱਗੇ ਆ, ਭਗਵੰਤ ਮਾਨ ਜੀ ਅੱਗੇ ਤੇ ਪ੍ਰਸ਼ਾਸਨ ਦੇ ਅੱਗੇ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇਦਾਂ ਦੀਆਂ ਬਣ ਗਈਆਂ ਜਿਨ੍ਹਾਂ ਦਾ ਕੰਮ ਹੀ ਬਲੈਕਮੇਲਿੰਗ ਆ। ਅਸੀਂ ਕਿਸੇ ਦਾ ਇੱਕ ਦਾ ਨਾਂ ਨਹੀਂ ਲੈਂਦੇ। ਸਾਨੂੰ ਕਾਫੀ ਕੁਝ ਸੋਚਣਾ ਪੈਂਦਾ ਹੈਗਾ ਬੋਲਣ ਲੱਗੇ ਤੇ ਕਾਫੀ ਪ੍ਰੈਸ਼ਰ ਰਹਿੰਦਾ ਹੈਗਾ ਸਾਡੇ ਉੱਤੇ।
ਜੀ।
ਜਿਵੇਂ ਕਿ ਹੁਣ ਲਾਸਟ ਦੇ ਵਿੱਚ ਹੋਇਆ, ਮੇਰੇ ਆਫਿਸ ਦੇ ਵਿੱਚ ਹੋਇਆ, ਮੇਰੇ ਕੋਲ ਇੱਕ ਲੜਕੀ ਕੰਮ ਕਰਦੀ ਸੀ, ਉਹਨੇ ਘਪਲਾ ਕੀਤਾ, ਅਸੀਂ ਉਹਦੇ ਨਾਲ ਬੈਠ ਕੇ ਇੱਕ ਸੈਟਲਮੈਂਟ ਕਰ ਲਈ, ਪਰ ਜਦੋਂ ਸੈਟਲਮੈਂਟ ਹੋਈ ਉਹ ਤੋਂ ਬਾਅਦ ਉਹ ਲੱਖਾਂ ਦੇ ਵਿੱਚ ਚਲਾ ਗਿਆ। ਅਸੀਂ ਹਾਂਜੀ, ਉਹ ਸਾਰਾ ਕੁਝ ਸਾਡੇ ਕੋਲ ਹੈਗਾ ਜੀ, ਉਹ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਆਏ ਹਾਂ।
ਘਪਲੇ ਦੀ ਸਟੇਟਮੈਂਟ ਦੱਸੋਗੇ ਕੀ ਗੱਲ?
ਤੇ ਉਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਬੁਲਾਇਆ ਤੇ ਸਾਨੂੰ ਉਹਨਾਂ ਨੇ, ਇੱਕ ਸੰਸਥਾ ਹੈਗੀ ਹੈ ਆਪਣੀ ਕਿਸਾਨ ਜਥੇਬੰਦੀ ਹੈਗੀ, ਉਹਨਾਂ ਦੇ ਕੁਝ ਮੈਂਬਰ ਨੇ, ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਬੜੇ ਬਦਤਮੀਜ਼ੀ ਦੇ ਨਾਲ ਪੇਸ਼ ਆਏ ਵੀ ਤੁਸੀਂ ਉਹ ਕੁੜੀ ਨੂੰ ਅੱਜ ਤੋਂ ਬਾਅਦ ਕਾਲ ਨਹੀਂ ਕਰਨੀ। ਅਸੀਂ ਕਿਹਾ ਵੀ ਐਂਟਰੀਆਂ ਦਾ ਮਾਮਲਾ ਹੈਗਾ, ਜਿਹੜਾ ਪੈਸਾ ਆਇਆ ਹੋਇਆ ਤੇ ਅਸੀਂ ਕਸਟਮਰ ਦੇ ਨਾਲ ਉਹਨੂੰ ਕਲੀਅਰ ਕਰਨਾ ਵੀ ਸਾਡੇ ਕੋਲ ਪੈਸਾ ਆਇਆ ਜਾਂ ਨਹੀਂ ਆਇਆ। ਤੇ ਫਿਰ ਉਹ ਤੋਂ ਬਾਅਦ ਉਹ ਮੇਰੇ ਆਫਿਸ ਦੇ ਵਿੱਚ ਵੀ ਆਈ, ਆਫਿਸ ਦੇ ਵਿੱਚ ਬਹੁਤ ਮਾੜਾ ਚੰਗਾ ਬੋਲੇ ਸਾਨੂੰ ਉਹ, ਤੇ ਮੇਰੇ ਸਟਾਫ ਨੂੰ ਵੀ ਮਾੜਾ ਚੰਗਾ ਬਹੁਤ ਬੋਲੇ, ਤੇ ਇੱਥੋਂ ਤੱਕ ਕਹਿ ਗਏ ਅਸੀਂ 150-200 ਬੰਦਾ ਆਵਾਂਗੇ ਤੁਹਾਡੇ, ਅਸੀਂ ਆਫਿਸ ਦਾ ਜਿੰਦਾ ਲਗਾ ਕੇ ਰਹਾਂਗੇ। ਤੇ ਬਲੈਕਮੇਲਿੰਗ ਆ। ਅਸੀਂ ਫਿਰ ਉਹ ਤੋਂ ਬਾਅਦ ਐਸਐਸਪੀ ਸਾਹਿਬ ਕੋਲ ਗਏ, ਉਹਨਾਂ ਨੂੰ ਸਾਰਾ ਦੱਸਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਵੀ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ।
ਤੇ ਇਹ ਜਿਹੜੀਆਂ ਚੀਜ਼ਾਂ, ਇਹਨਾਂ ਤੇ ਠੱਲ ਪਾਈ ਜਾਵੇ। ਅਸੀਂ ਅੱਜ ਦੀ ਜਿਹੜੀ ਕਾਨਫਰੰਸ ਹੈ, ਇਸ ਕਰਕੇ ਅਸੀਂ ਸਾਰੇ ਇੱਥੇ ਮਲੇਰਕੋਟਲੇ ਦੇ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਹਾਂ।
ਸਰ, ਲੜਕੀ ਦੇ ਪੱਖ ਦੀ ਸੁਣਨ ਦੀ ਖਾਤਰ ਕੀ ਸਾਨੂੰ ਉਹਦਾ ਕੋਈ ਮੋਬਾਈਲ ਨੰਬਰ ਜਾਂ ਉਹਦੇ ਘਰਦਿਆਂ ਦਾ ਦਿੱਤਾ ਜਾਊਗਾ ਵੀ ਉਹਨਾਂ ਦੇ ਪੱਖ ਦੀ ਅਸੀਂ ਸੁਣ ਸਕੀਏ?
ਸਰ, ਜਿੱਥੋਂ ਤੱਕ ਮਸਲਾ ਹੈਗਾ
ਇਹ ਜਿਹੜਾ ਸ਼ਬਦ ਹੈ ਜੀ ਚੋਰ ਠੱਗ, ਇਹ ਸੁਣਨਾ ਬਹੁਤ ਔਖਾ ਹੈ ਹਰ ਬੰਦੇ ਨੂੰ, ਠੀਕ ਹੈ? ਉਹ ਵੀ ਖਾਸ ਕਰਕੇ ਉਹ ਬੰਦੇ ਨੂੰ ਜਿਹਨੇ ਕੁਝ ਕੀਤਾ ਨਾ, ਠੀਕ ਹੈ? ਚੋਰ ਚੋਰ ਨਹੀਂ ਸੁਣਦਾ ਜੀ। ਜੇ ਕੋਈ ਚੋਰ ਨੂੰ ਚੋਰ ਕਹਿ ਦਈਏ, ਉਹ ਨਹੀਂ ਸੁਣਦਾ। ਤਾਂ ਅਸੀਂ ਤਾਂ ਇੱਕ ਬਹੁਤ ਰੈਪੂਟੇਟਡ ਅਸੀਂ ਕੰਮ ਕਰ ਰਹੇ ਹਾਂ, ਇੱਕ ਬੱਚਿਆਂ ਦਾ ਭਵਿੱਖ ਬਣਾ ਰਹੇ ਹਾਂ ਅਸੀਂ। ਅਸੀਂ ਲੋਕਾਂ ਨੂੰ ਇੱਕ ਰੁਜ਼ਗਾਰ ਪ੍ਰੋਵਾਈਡ ਕਰ ਰਹੇ ਹਾਂ ਬਾਹਰ ਭੇਜ ਕੇ ਉਹਨਾਂ ਨੂੰ। ਤੇ ਅਸੀਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਸਰਕਾਰ ਪਲੀਜ਼ ਇਸ 'ਤੇ ਜ਼ਰੂਰ ਕਾਰਵਾਈ ਕਰੇ। ਅਸੀਂ ਚੋਰ ਨਹੀਂ ਹਾਂ, ਅਸੀਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਕਿਉਂਕਿ ਉਹ ਅੰਨਦਾਤਾ ਨੇ, ਸਾਨੂੰ ਭੋਜਨ ਦਿੰਦੇ ਆ ਤੇ ਸਾਡਾ ਵੀ 90% ਕੰਮ ਉਹਨਾਂ ਥਰੂ ਹੀ ਚੱਲਦਾ। ਬਟ ਕੁਝ ਗਲਤ ਅਨਸਰਾਂ ਕਰਕੇ ਜਿਹੜੀਆਂ ਜਥੇਬੰਦੀਆਂ ਬਦਨਾਮ ਹੋ ਰਹੀਆਂ ਤੇ ਉਹੀ ਲੋਕ ਹੈ ਜਿਹੜੇ ਸਾਨੂੰ ਚੋਰ ਠੱਗ ਕਹਿ ਕੇ ਸਾਨੂੰ ਬਲੈਕਮੇਲ ਕਰਦੇ ਆ। ਤੇ ਜਦੋਂ ਅਸੀਂ ਉਹਨਾਂ ਨੂੰ ਕੁਝ ਪੈਸੇ ਦੇ ਦਿੰਦੇ ਆ ਤਾਂ ਫਿਰ ਅਸੀਂ ਉਹਨਾਂ ਲਈ ਹੀ ਰੱਬ ਬਣ ਜਾਂਦੇ ਹਾਂ। ਫਿਰ ਉਹਨਾਂ ਤੋਂ ਸਾਡੇ ਤੋਂ ਸਹੀ ਬੰਦਾ ਉਹਨਾਂ ਲਈ ਕੋਈ ਹੋ ਰਿਹਾ ਨਹੀਂ।
ਇਹ ਮੰਨਦੇ ਹੋ ਕਿ ਤੁਹਾਡੇ ਵਿੱਚ ਵੀ ਕਈ ਗਲਤ ਹੁੰਦੇ ਨੇ, ਜਿਵੇਂ ਪੈਸੇ ਮੜਵਾਉਂਦੇ ਆ, ਧੋਖਾ ਕਰਦਾ ਹੁੰਦੇ ਨੇ, ਲੱਗਦਾ ਕਿ ਹੈ ਸਾਰਾ ਸਹੀ ਨਹੀਂ ਹੈ?
ਸਰ, 2, 4, 5% ਹਰ ਕਮਿਊਨਿਟੀ ਦੇ ਵਿੱਚ ਲੋਕ ਹੈਗੇ ਆ, ਚਾਹੇ ਉਹ ਕੋਈ ਵੀ ਪ੍ਰੋਫੈਸ਼ਨ ਹੈਗਾ, ਹਰ ਦੇ ਵਿੱਚ ਹੈਗਾ। ਪਰ ਇਹ ਨਹੀਂ ਕਿ ਉਹ 5% ਕਰਕੇ ਜਿਹੜੀ ਰਿਮੇਨਿੰਗ 95% ਕਮਿਊਨਿਟੀ ਹੈਗੀ ਆ, ਉਹ ਬਦਨਾਮ ਹੈ।